ਸਭ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ।
ਹਾਂਜੀ, ਬਹੁਤ ਮਿਹਰਬਾਨੀ ਜੀ।
ਤੇ ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਨੂੰ ਜਾਣਕਾਰੀ ਸਾਂਝੀ ਕਰੋ ਜੀ, ਤੁਸੀਂ ਕਿਸ ਅਹੁਦੇ ਤੇ ਕੰਮ ਕਰਦੇ ਹੋ, ਕਿਹੜੀ ਜਥੇਬੰਦੀ ਵੱਲੋਂ ਆਏ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਹੱਕ ਸੱਚ ਦੀ ਅਵਾਜ਼ News Punjab ਤੇ ਜਨ ਸ਼ਕਤੀ News Punjab, ਸੱਚ ਦੀ ਅਵਾਜ਼ 24 ਨਿਊਜ਼, ਇਹਨਾਂ ਸਾਰੇ ਚੈਨਲਾਂ ਦਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਨੂੰ ਇੱਕ ਮੌਕਾ ਦਿੱਤਾ ਕਿ ਅਸੀਂ ਆਪਣੀ ਸਾਰਿਆਂ ਦੀ ਗੱਲ ਜਿਹੜੀ ਹੈ ਉਹ ਲੋਕਾਂ ਸਾਹਮਣੇ ਰੱਖ ਸਕੀਏ। ਮੈਂ ਔਰਤ ਮੁਕਤੀ ਮੋਰਚਾ ਪੰਜਾਬ ਦੀ ਪ੍ਰਧਾਨ ਆ, ਪ੍ਰੋਫੈਸਰ ਸੁਰਿੰਦਰ ਕੌਰ। ਤੇ ਅਸੀਂ ਜਿੱਥੇ ਕਿਤੇ ਵੀ ਵਧੀਕੀਆਂ ਹੁੰਦੀਆਂ ਆ ਤੇ ਹੁੰਦੀਆਂ ਰਹਿੰਦੀਆਂ ਆ, ਜਿਹੜੀਆਂ ਕਿ ਹੋਣੀਆਂ ਨਹੀਂ ਚਾਹੀਦੀਆਂ ਆਜ਼ਾਦ ਭਾਰਤ ਦੇ ਵਿੱਚ, ਪਰ ਹੁੰਦੀਆਂ ਆ, ਉੱਥੇ ਅਸੀਂ ਜਾਂਦੇ ਹਾਂ, ਜਾਂਦੇ ਹਾਂ ਬਹੁਤ ਡਟ ਕੇ। ਤੇ ਇੱਥੇ ਅੱਜ ਜਿਹੜਾ ਸਿੱਧਵਾਂ ਬੇਟ ਆ, ਇਹਦੇ ਥਾਣੇ ਅੱਗੇ ਜਿਹੜਾ ਧਰਨਾ ਸੀ, ਉਹਦਾ ਜਿਹੜਾ ਮੇਨ ਮਕਸਦ ਆ ਉਹ ਇਹ ਸੀ ਕਿ ਗੋਰਸਿਆਂ ਦੀਆਂ ਜਿਹੜੀਆਂ ਬੀਬੀਆਂ ਨੇ ਦੋ, ਇੱਕ ਸ਼ਿੰਦਰ ਕੌਰ ਤੇ ਇੱਕ ਪ੍ਰਕਾਸ਼ ਕੌਰ, ਵੀ ਇਹਨਾਂ ਦੇ ਉੱਤੇ, ਇੱਕ ਰਜਿੰਦਰ ਕੌਰ, ਵੀ ਇਹਨਾਂ ਤੇ ਗੁੰਡਿਆਂ ਨੇ ਹਮਲਾ ਕੀਤਾ ਪਿੰਡ ਦਿਆਂ ਨੇ। ਤੇ ਨੰਬਰ 1 ਕਿ ਗੁੰਡਿਆਂ ਨੇ ਹਮਲਾ ਕਿਉਂ ਕੀਤਾ, ਉਹਨਾਂ ਦੀ ਜੁਰਤ ਕਿਉਂ ਪਈ ਇਹਨਾਂ ਬੀਬੀਆਂ ਤੇ ਹਮਲਾ ਕਰਨ ਦੀ? 2005 ਦਾ ਜਿਹੜਾ ਕਾਨੂੰਨ ਹੈ ਔਰਤਾਂ ਦੇ ਜਿਹੜਾ ਹੈਗਾ ਅਗੇਂਸਟ ਵਿਮਨ ਵਾਇਲੈਂਸ ਵਾਲਾ ਜਿਹੜਾ ਕਾਨੂੰਨ ਹੈ, ਬਈ ਕੋਈ ਵੀ ਬੰਦਾ ਇੰਨਾ ਅਧਿਕਾਰ ਨਹੀਂ ਰੱਖਦਾ ਕਾਨੂੰਨੀ ਤੌਰ ਤੇ ਕਿ ਉਹ ਕਿਸੇ ਨੂੰ ਛੂਹ ਸਕੇ ਜਾਂ ਉਹਦੀ ਚੁੰਨੀ ਨੂੰ ਹੱਥ ਲਾ ਸਕੇ। ਪਰ ਜੇ ਸਾਡੀ ਬੀਬੀ ਦੀ ਚੁੰਨੀ ਲੱਥਦੀ ਹੈ, ਜੇ ਉਹਦਾ ਗਲ ਘੁੱਟਿਆ ਜਾਂਦਾ ਹੈ, ਜੇ ਉਹਦੇ ਤੋਂ ਟਰੈਕਟਰ ਚੜ੍ਹਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜੇ ਸਾਡੀ ਇੱਕ ਬੀਬੀ ਤੇ ਹਮਲਾ ਕੀਤਾ ਜਾਂਦਾ ਤੇ ਉਸ ਦੀ ਜਿਹੜਾ ਮੱਥਾ ਹੈ ਉਹ ਪਾੜਿਆ ਜਾਂਦਾ, ਜਿਹਦੇ ਤੇ ਟਾਂਕੇ ਲੱਗੇ ਹੈ, ਉਹਨਾਂ ਦੇ ਵਿਰੁੱਧ ਜਿਹੜੇ ਪਰਚੇ ਦਰਜ ਹੋਏ ਆ 307 ਦੇ, ਬਈ ਇੱਕ ਤੋਂ 7 ਮਹੀਨੇ ਹੋ ਗਏ, ਬਈ ਹੱਦ ਹੀ ਹੋ ਗਈ ਹੈ ਵੀ 7 ਮਹੀਨੇ ਦੇ ਵਿੱਚ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਜਿਹੜੇ ਗੁੰਡੇ ਨੇ ਤਾਂ ਖੁੱਲ੍ਹੇ ਫਿਰ ਰਹੇ ਨੇ ਸ਼ਰੇਆਮ, ਤੇ ਜਿਹੜੀਆਂ ਸਾਡੀਆਂ ਬੀਬੀਆਂ ਨੇ ਉਹ ਅੰਡਰ ਟੈਰਰ ਨੇ, ਉਹਨਾਂ ਦੇ ਅੰਦਰ ਡਰ ਹੈ ਵੀ ਇਹ ਖੁੱਲ੍ਹੇ ਫਿਰ ਰਹੇ ਨੇ, ਕੋਈ ਬਹੁਤ ਵੱਡਾ ਨੁਕਸਾਨ ਕਰ ਸਕਦੇ ਆ। ਸੋ ਸਾਡੀ ਜਿਹੜੀ ਸਭ ਤੋਂ ਵੱਡੀ ਡਿਮਾਂਡ ਹੈ ਥਾਣੇ ਦੇ ਅੱਗੇ ਇਹ ਇਕੱਠ ਕਰਨ ਦੀ ਇਹ ਸੀ ਕਿ ਜੇ ਤਾਂ ਪ੍ਰਸ਼ਾਸਨ ਨੇ ਵੀ ਇਸ ਮਸਲੇ ਨੂੰ ਹੱਲ ਕਰਨਾ ਕਾਨੂੰਨੀ ਤੌਰ ਤੇ, ਅਸੀਂ ਨਹੀਂ ਕਹਿੰਦੇ ਕਿ ਕਾਨੂੰਨ ਤੋਂ ਵੱਧ ਕੇ ਕੁਝ ਕਰ ਦਿਓ, ਅਸੀਂ ਕਹਿੰਦੇ ਕਾਨੂੰਨ ਅਨੁਸਾਰ ਤਾਂ ਕਰੋ। ਉਹਨਾਂ ਬੰਦਿਆਂ ਤੇ ਜੇ ਪਰਚਾ ਦਰਜ ਹੈ ਤੇ ਇੱਕ ਬੰਦਾ ਜਿਹਦੇ ਤੇ ਪਰਚਾ ਦਰਜ ਨਹੀਂ, ਉਸ ਨੂੰ ਮੁਲਜ਼ਮ ਬਈ ਸ਼ਾਮਲ ਕੀਤਾ ਜਾਵੇ। ਦੂਜਾ ਕਿ ਇਹਨਾਂ ਦੇ ਬਿਆਨ ਲਏ ਜਾਣ, ਉਹਨਾਂ ਨੂੰ ਅੰਦਰ ਕੀਤਾ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਮੈਂ ਇਹ ਕਹਿੰਦੀ ਆ ਕਿ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਆ। ਇੱਥੋਂ ਦੇ ਜਿਹੜੇ ਥਾਣੇ ਦੇ ਇੰਸਪੈਕਟਰ ਨੇ ਸਰਦਾਰ ਹੀਰਾ ਸਿੰਘ, ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਅਸੀਂ 7 ਦਿਨ ਦੇ ਅੰਦਰ ਅੰਦਰ ਵੀ ਇਹਨਾਂ ਮਸਲਿਆਂ ਨੂੰ ਹੱਲ ਕਰਾਂਗੇ। ਚੰਗੀ ਗੱਲ ਹੈ, ਚੰਗਾ ਲੱਗਿਆ ਸੁਣ ਕੇ ਕਿ ਉਹ ਸਾਡੇ ਕੋਲ ਆਏ ਆ ਬਾਹਰ ਤੇ ਉਹਨਾਂ ਨੇ ਸਾਨੂੰ ਸੁਣਿਆ ਆ। ਇਹ ਗੱਲ ਚੰਗੀ ਹੈ, ਮੈਂ ਇਹ ਸਿਫਤ ਕਰਦੀ ਹਾਂ। ਪਰ ਦੂਜਾ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਦਾ ਅਸੀਂ ਵਰਤਾਰਾ ਦੇਖਦੇ ਹਾਂ ਸਾਰੇ ਸਮਾਜ ਦੇ ਵਿੱਚ ਕਿ ਹੁੰਦਾ ਕੀ ਹੈ ਵੀ ਇੱਕ ਵਾਰ ਤੁਸੀਂ ਉਹਨਾਂ ਨੂੰ ਤੋੜ ਦਿਓ, ਜੇ ਨਾ ਹੋਇਆ 7 ਦਿਨ ਦੇ ਅੰਦਰ ਅੰਦਰ, ਤਾਂ ਫਿਰ ਇਹ ਕੀ ਹੈ ਕਿ ਅਸੀਂ ਤਾਂ ਸਿੱਧੀ ਜਿਹੀ ਗੱਲ ਇਹ ਹੈ ਕਿ ਔਰਤ ਮੁਕਤੀ ਮੋਰਚਾ ਵੱਲੋਂ ਇਹਨਾਂ ਬੀਬੀਆਂ ਦੇ ਹੱਕ ਲਈ ਅਸੀਂ ਪੰਜਾਬ ਵਿਮਨ ਕਮਿਸ਼ਨ ਕੋਲ ਵੀ ਜਾਵਾਂਗੇ, ਨੈਸ਼ਨਲ ਕਮਿਸ਼ਨ ਕੋਲ ਵੀ ਜਾਵਾਂਗੇ, ਜਿਹੜਾ ਸਾਡਾ ਨੈਸ਼ਨਲ ਹਿਊਮਨ ਰਾਈਟਸ ਆ ਉਹਦੇ ਕੋਲ ਵੀ ਜਾਵਾਂਗੇ, ਅਸੀਂ ਡੀਆਈਜੀ ਕੋਲ ਵੀ ਜਾਵਾਂਗੇ, ਜਿੱਥੋਂ ਤੱਕ ਸਾਨੂੰ ਜਾਣਾ ਪਿਆ ਅਸੀਂ ਉੱਥੋਂ ਤੱਕ ਜਾਵਾਂਗੇ, ਇਨਸਾਫ ਲੈ ਕੇ ਰਵਾਂਗੇ। ਠੀਕ ਹੈ। ਤੇ ਅਸੀਂ ਇਹ ਔਰਤਾਂ ਨੇ ਜਿਹੜੀਆਂ ਆਜ਼ਾਦੀ ਲਈ ਵੀ ਲੜੀਆਂ ਨੇ, ਜਿਹੜੀਆਂ ਜ਼ਮੀਨ ਲਈ ਵੀ ਲੜਦੀਆਂ ਨੇ, ਜਿਹੜੀਆਂ ਆਪਦੀ ਰੋਟੀ ਵੀ ਕਮਾਉਂਦੀਆਂ ਨੇ, ਇੰਨੀ ਮਹਿੰਗਾਈ ਦੇ ਵਿੱਚ ਪਰਿਵਾਰ ਲਈ ਵੀ ਲੜਦੀਆਂ ਨੇ। ਇਹ ਉਹ ਨੇ ਜਿਹੜੀਆਂ ਪਰਿਵਾਰ ਬੰਨ੍ਹ ਕੇ ਬੈਠੀਆਂ ਨੇ। ਇਹ ਸਮਾਜ ਨੂੰ ਤੋੜਨ ਵਾਲੀਆਂ ਨਹੀਂ ਔਰਤਾਂ। ਤੇ ਜੇ ਉਹਨਾਂ ਦੀ ਬੇਹੁਰਮਤੀ ਹੁੰਦੀ ਹੈ, ਜੇ ਉਹਨਾਂ ਦੀ ਬੇਇੱਜ਼ਤੀ ਹੁੰਦੀ ਹੈ, ਤਾਂ ਸਾਨੂੰ ਬਹੁਤ ਵੱਡਾ ਇਤਰਾਜ਼ ਹੈ। ਸਾਡੇ ਮਨ ਦੇ ਵਿੱਚ ਗੁੱਸਾ ਆ, ਸਾਡੇ ਮਨ ਦੇ ਵਿੱਚ ਪ੍ਰਸ਼ਾਸਨ ਪ੍ਰਤੀ ਵਿਰੋਧ ਆ, ਔਰ ਵਿਰੋਧ ਹੋਣਾ ਚਾਹੀਦਾ। ਜਿਉਂਦੇ ਬੰਦੇ ਦੀ ਇਹ ਨਿਸ਼ਾਨੀ ਹੈ ਕਿ ਉਹਨੂੰ ਗੁੱਸਾ ਆਵੇ, ਔਰ ਸਾਨੂੰ ਇਸ ਚੀਜ਼ ਦਾ ਗੁੱਸਾ ਹੈ।
ਅੱਜ ਤੁਸੀਂ ਔਰਤਾਂ ਦੇ ਹੱਕਾਂ ਦੇ ਵਿੱਚ ਤੇ ਜਿਹੜੀਆਂ ਔਰਤਾਂ ਤੇ ਹੁੰਦੇ ਅੱਤਿਆਚਾਰ ਸੰਬੰਧੀ ਪੁਲਿਸ ਥਾਣਾ ਸਿੱਧਵਾਂ ਬੇਟ ਵਿਖੇ ਜੋ ਭਰਾਤਰੀ ਜਥੇਬੰਦੀ ਵੱਲੋਂ ਧਰਨਾ ਲਗਾਇਆ ਗਿਆ ਸੀਗਾ, ਤੇ ਪੰਜਾਬ ਦੇ ਵਿੱਚ ਲਗਾਤਾਰ ਜਿਹੜੀਆਂ ਅੱਤਿਆਚਾਰ ਲੋਕਾਂ ਤੇ ਹੋ ਰਿਹਾ, ਗੁੰਡਾਗਰਦੀ ਘਟਨਾਵਾਂ 'ਚ ਵਾਧਾ ਹੋਇਆ, ਤੁਸੀਂ ਕਿਵੇਂ ਦੇਖਦੇ ਹੋ ਜੀ ਉਹਨੂੰ?
ਮੈਂ ਇਸ ਨੂੰ ਇੱਦਾਂ ਦੇਖਦੀ ਆ ਕਿ ਇਹ ਇੱਕ ਜਿਹੜਾ ਨਾ ਜਿਹੜੀਆਂ ਸਰਕਾਰਾਂ ਨੇ, ਆਪਾਂ ਉਹਨਾਂ ਦੀ ਨੰਬਰ 1 ਕਿ ਬਣਤਰ ਦੇਖੀਏ ਕਿ ਉਹ ਆਉਂਦੀਆਂ ਕਿਵੇਂ ਨੇ। ਉਹ ਆਉਂਦੀਆਂ ਨੇ ਲਾਰਿਆਂ ਨਾਲ, ਹਰ ਵਾਰ ਲਾਰਿਆਂ ਨਾਲ ਆਉਂਦੀਆਂ ਨੇ। ਉਹ ਕੋਈ ਇੱਕ ਨਾਅਰਾ ਦਿੰਦੀਆਂ ਨੇ ਜਿਹੜਾ ਲੋਕਾਂ ਨੂੰ ਨਾ ਇੱਕ ਲਪੇਟਾ ਮਾਰ ਲੈਂਦਾ ਹੈ। ਤੇ ਉਹ ਜਿਵੇਂ ਆਉਂਦੀਆਂ ਨੇ ਤੇ ਜਿਵੇਂ ਉਹਨਾਂ ਦੇ ਵਰਤਾਰੇ ਨੇ ਬਈ ਜਿਵੇਂ ਉਹਨਾਂ ਨੇ ਮੈਂ ਇਹ ਕਹਿੰਦੀ ਹਾਂ ਕਿ ਜੇ ਸਾਡੇ ਪੰਜਾਬ ਦਾ, ਸਾਡੇ ਹਿੰਦੁਸਤਾਨ ਦਾ ਹਰੇਕ ਜਿਹੜਾ ਮਹਿਕਮਾ ਆ, ਇੱਕ ਵੀ ਐਸਾ ਮਹਿਕਮਾ ਨਹੀਂ ਜਿੱਥੇ ਠੇਕੇ ਤੇ ਭਰਤੀ ਨਹੀਂ ਕੀਤੇ ਜਾਂਦੇ ਲੋਕ। ਤਾਂ ਠੇਕੇ ਤੇ ਸਰਕਾਰਾਂ ਰਹਿਣ ਤਾਂ ਜਦੋਂ ਲੋਕਾਂ ਦਾ ਜੀਅ ਕਰੇ ਚਲਾ ਕੇ ਉਹ ਮਾਰਨ। 5 ਸਾਲ ਇਹ ਸਾਡੇ ਤੇ ਕਾਹਦੇ ਲਈ ਰੋਹ ਪਾਉਂਦੇ ਆ? ਇਹਨਾਂ ਦਾ ਵਰਤਾਰਾ ਬਣ ਚੁੱਕਾ ਕਿ ਤੇ ਵੀ ਲੋਕ ਜਿਹੜੇ ਨੇ ਉਹਨਾਂ ਨੂੰ ਅਸੀਂ ਇਸ ਤਰ੍ਹਾਂ ਨਾਲ ਠੱਗ ਸਕਦੇ ਹਾਂ, ਲਾਰਿਆਂ 'ਚ ਰੱਖ ਸਕਦੇ ਹਾਂ। ਪਰ ਅਸੀਂ ਇਹ ਕਹਿੰਦੇ ਹਾਂ ਕਿ ਲੋਕਾਂ ਦਾ ਇਕੱਠ, ਭਰਾਤਰੀ ਜਥੇਬੰਦੀਆਂ ਦਾ ਏਕਾ, ਜਿਹੜੇ ਮਜ਼ਦੂਰ ਕਿਸਾਨ ਯੂਨੀਅਨ ਦਾ, ਔਰਤਾਂ ਦਾ ਏਕਾ, ਹਰੇਕ ਜਿਹੜੇ ਮੁਲਾਜ਼ਮਾਂ ਦਾ ਏਕਾ, ਇਹ ਜਿਹੜਾ ਵੱਡਾ ਏਕਾ ਆ, ਜਿਹੜੇ ਹੋਰ ਵੀ ਕਾਮੇ ਨੇ ਸਾਡੇ ਜਿਹੜੇ ਮਤਲਬ ਕਿ ਹੋਰ ਵੀ ਕੰਮਾਂ ਧੰਦਿਆਂ ਦੇ ਵਿੱਚ ਨੇ, ਭੱਠਾ ਮਜ਼ਦੂਰ ਨੇ, ਹੋਰ ਨੇ। ਇਹ ਜਿਹੜਾ ਏਕਾ ਆ, ਉਹ ਇਹਨਾਂ ਸਰਕਾਰਾਂ ਨੂੰ ਰਾਹ ਪਾ ਸਕਦਾ। ਜਿਸ ਕੌਮ ਦੇ ਲੋਕ ਜਾਗਦੇ ਹੋਣਗੇ, ਉਹ ਸਰਕਾਰਾਂ ਕੰਮ ਕਰਨਗੀਆਂ, ਜਾਗਦੇ ਹੋਣਗੀਆਂ। ਜਿਹਦੇ ਲੋਕ ਸੁੱਤੇ ਹੁੰਦੇ ਆ, ਇਹ ਤਾਂ ਫਿਰ ਘੂਕ ਸੌ ਜਾਂਦੇ, ਇਹਨਾਂ ਤੋਂ ਕੋਈ ਕੰਮ ਨਹੀਂ ਕਰਦਾ।
ਤੁਸੀਂ ਨਾਰੀ ਮੁਕਤੀ ਮੋਰਚਾ ਦੀ ਗੱਲ ਕੀਤੀ ਹੈ ਜੀ, ਨਾਰੀ ਦੇ ਹੱਕਾਂ ਦੀ ਗੱਲ ਕਰ ਰਹੇ ਹੋ। ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਖਿਲਾਫ ਵਿਰੁੱਧ ਜਿਹੜੇ ਇੱਕ ਮੁਹਿੰਮ ਚਲਾਈ ਗਈ ਆ ਤੇ ਗੁੰਡਾ ਅਨਸਰਾਂ ਨੂੰ ਕਾਫੀ ਜਿਹੜੀਆਂ ਵਾ ਜਿਹੜੀ ਸਰਕਾਰ ਲੱਗੀ ਹੋਈ ਆ, ਕੀ ਤੁਹਾਨੂੰ ਕਿਵੇਂ ਲੱਗਦਾ ਵੀ ਜਿਹੜੀ ਔਰਤਾਂ ਤੇ ਅੱਤਿਆਚਾਰ ਬੰਦ ਹੋ ਗਏ ਜਾਂ ਗੁੰਡਾਗਰਦੀ ਘਟਨਾਵਾਂ ਬੰਦ ਹੋ ਗਈਆਂ ਵੀ ਜਾਂ ਜਿਹੜੇ ਨਸ਼ਿਆਂ ਦੇ ਖਿਲਾਫ ਜੇ ਸਰਕਾਰ ਨੇ ਮੁਹਿੰਮ ਚਲਾਈ ਆ, ਕਿੰਨੀ ਕੁ ਕਾਰਗਰ ਸਾਬਤ ਹੋਈ ਆ ਹੁਣ ਤੱਕ ਤੁਹਾਡੇ ਮੁਤਾਬਕ?
ਇਹ ਤਾਂ ਇੱਕ ਮੈਨੂੰ ਤੇ ਲੱਗਦਾ ਵੀ ਇਹ ਸਟੰਟ ਆ ਪੂਰਾ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ। ਅਸੀਂ ਔਰਤ ਮੁਕਤੀ ਮੋਰਚਾ ਵੱਲੋਂ, ਪੰਜਾਬ ਵੱਲੋਂ ਪਿਛਲੇ ਸਾਲ ਤੋਂ ਨਸ਼ਿਆਂ ਦੇ ਖਿਲਾਫ ਅਸੀਂ ਯੁੱਧ ਛੇੜਿਆ ਸੀ। ਉਦੋਂ ਵੀ ਅਸੀਂ ਚੈਲੰਜ ਕੀਤਾ ਸੀਗਾ ਮਾਨ ਸਰਕਾਰ ਨੂੰ ਬਈ ਇਹ ਜਿਹੜਾ ਨਸ਼ੇ ਨੇ, ਉਹ ਘਰ ਘਰ ਦੇ ਵਿੱਚ ਛੋਟੇ ਛੋਟੇ ਬੱਚਿਆਂ ਤੱਕ ਆਏ ਪਏ ਨੇ। ਇਹ ਜਿਹੜੀ ਗਰਾਊਂਡ ਰਿਐਲਿਟੀ ਹੈ ਨਾ, ਉਹ ਉਸ ਤੋਂ ਇਹ ਦੌੜਦੇ ਆ, ਉਸ ਤੋਂ ਦੌੜਦੇ ਆ। ਹੁਣ ਕੀ ਹੈ ਕਿ ਅੱਗੋਂ ਜਦੋਂ ਚੋਣਾਂ ਆਉਣੀਆਂ, ਫਿਰ ਅਸੀਂ ਕਵਾਂਗੇ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ। ਤੇ ਜੇ ਯੁੱਧ ਨਸ਼ਿਆਂ ਵਿਰੁੱਧ ਆ ਤਾਂ ਮੇਰਾ ਇੱਕ ਬਹੁਤ ਵੱਡਾ ਸਵਾਲ ਆ ਕਿ ਇਹ ਜਿਹੜਾ ਨੰਬਰ 1 ਜਿਹੜਾ ਨਸ਼ੇ ਆ, ਉਹ ਸਭ ਤੋਂ ਵੱਧ ਜੇ ਕਿਸੇ ਚੀਜ਼ ਨੂੰ ਬਰਬਾਦ ਕਰਦੇ ਆ ਤਾਂ ਉਹ ਔਰਤਾਂ ਨੂੰ ਬਰਬਾਦ ਕਰਦੇ। ਇਹ ਜਿਹੜਾ ਨਸ਼ੇ ਆ, ਇਹ ਔਰਤਾਂ ਦੇ ਸੀਨੇ ਉੱਤੇ ਇਹ ਯੁੱਧ ਲੜਿਆ ਜਾਂਦਾ ਆ। ਸਾਡੇ ਨੌਜਵਾਨ ਜਿਹੜੇ ਸਾਡੇ ਪੁੱਤਰ ਨੇ, ਜਿਹੜੇ ਪਤੀ ਨੇ, ਜਿਹੜੇ ਸਾਡੇ ਭਰਾ ਨੇ, ਉਹਨਾਂ ਨੂੰ ਮਾਰਨ ਦੀਆਂ ਨਸ਼ੇ ਨਾਲ ਐਡੀਆਂ ਵੱਡੀਆਂ ਜਿਹੜੀਆਂ ਸਾਜ਼ਿਸ਼ਾਂ ਨੇ, ਉਹ ਇਕੱਲੇ ਪੰਜਾਬ ਸਰਕਾਰ ਦੀ ਨਹੀਂ, ਉਹ ਇਕੱਲੇ ਇੰਡੀਆ ਦੀ ਨਹੀਂ, ਇੰਟਰਨੈਸ਼ਨਲ ਲੈਵਲ ਤੇ ਜਿਹੜੇ ਕਾਰਪੋਰੇਟ ਘਰਾਣੇ ਹੈ, ਉਹਨਾਂ ਦਾ ਪੂਰਾ ਕੰਟਰੋਲ ਆ ਨਸ਼ਿਆਂ ਦੇ ਉੱਤੇ, ਉਹ ਕਿਵੇਂ ਸਪਲਾਈ ਕਰਨੇ ਨੇ। ਨਹੀਂ ਤਾਂ ਫਿਰ ਅਡਾਨੀ ਖੁਸ਼ਕ ਬੰਦਰਗਾਹ ਤੇ ਜਿਹੜੇ 30-30 ਕੁਇੰਟਲ ਜਿਹੜੇ ਨਸ਼ੇ ਆਉਂਦੇ ਨੇ, ਉਹਦੇ ਨਾਲ ਇਹ 6 ਮਹੀਨੇ ਦੇ ਵਿੱਚ 70,000 ਮੁੰਡਾ ਮਾਰਿਆ ਜਾ ਸਕਦਾ ਆ। ਉਹ ਸਾਨੂੰ ਤਾਂ ਇੱਦਾਂ ਤਬਾਹ ਕਰ ਰਹੇ ਆ। ਜੇ 70,000 ਮਾਵਾਂ ਜਦੋਂ ਵੈਣ ਪਾਉਣਗੀਆਂ, 70,000 ਜਦੋਂ ਇੱਕ 6 ਮਹੀਨੇ 'ਚ ਸਿਵੇ ਬੰਨ੍ਹਣਗੇ, ਤਾਂ ਆਪਾਂ ਕੀ ਕਹਾਂਗੇ ਕਿ ਇਹ ਯੁੱਧ ਨਸ਼ਿਆਂ ਵਿਰੁੱਧ ਬਹੁਤ ਚੱਲ ਰਿਹਾ? ਮੈਂ ਕਹਿੰਦੀ ਹਾਂ ਕਿ ਅਸੀਂ ਜਦੋਂ ਗਲੀਆਂ 'ਚ ਜਾਂਦੇ ਹਾਂ, ਅਸੀਂ ਜਾਂਦੇ ਹਾਂ, ਔਰਤ ਮੁਕਤੀ ਮੋਰਚਾ ਉਹਨਾਂ ਗਲੀਆਂ 'ਚ ਗਿਆ ਜਿਹੜੀਆਂ ਬਹੁਤ ਭੀੜੀਆਂ ਨੇ, ਇੰਨੇ ਇੰਨੇ ਜਵਾਕ ਜੰਮ ਕੇ ਨਹੀਂ ਉਹ ਨਸ਼ੇ ਲੈਂਦੇ। ਨਸ਼ੇ ਤਾਂ ਇੱਥੋਂ ਤੱਕ ਹੈ, ਅਸੀਂ ਕਿਹਦੇ ਵਿਰੁੱਧ ਚਲਾ ਰਹੇ ਹਾਂ ਵੀ ਜਿਹਦੇ ਕੋਲ ਇੱਕ ਨਿੱਕੀ ਜਿਹੀ ਪੁੜੀ ਫੜੀ ਗਈ 1 ਗ੍ਰਾਮ, ਉਹਨੂੰ ਤਾਂ ਅਸੀਂ ਤੁੰਨ ਤਾ, ਜੇਲ੍ਹ 'ਚ ਪਾਤਾ, ਪਾ ਲਓ ਭਾਈ, ਪਾ ਲਓ, ਪਾ ਲਓ, ਚੱਲ ਕੋਈ ਗੱਲ ਨਹੀਂ।
ਪਰ ਜਿਨ੍ਹਾਂ ਕੋਲੋਂ ਕਿਲੋ ਕਿਲੋ, ਜਿਨ੍ਹਾਂ ਕੋਲੋਂ ਕੁਇੰਟਲ ਕੁਇੰਟਲ ਫੜੇ ਜਾਂਦੇ ਆ, ਉਹਨਾਂ ਤੇ ਬੁਲਡੋਜ਼ਰ ਫੇਰਿਆ? ਨੰਬਰ 1, ਬੁਲਡੋਜ਼ਰ ਕੋਈ ਨਿਆਂ ਨਹੀਂ। ਅਸੀਂ ਔਰਤ ਮੁਕਤੀ ਮੋਰਚਾ ਬੁਲਡੋਜ਼ਰ ਨਿਆਂ ਦੇ ਖਿਲਾਫ ਹਾਂ। ਇਹ ਅਨਿਆਂ ਆ, ਇਹ ਕੋਈ ਕਾਨੂੰਨ ਨਹੀਂ ਹੈ ਬੁਲਡੋਜ਼ਰ। ਸੁਪਰੀਮ ਕੋਰਟ ਨੇ ਕਹਿ ਦਿੱਤਾ ਵੀ ਕੋਈ ਕਾਨੂੰਨ ਨਹੀਂ ਹੈ, ਤੁਸੀਂ ਨਹੀਂ ਬੁਲਡੋਜ਼ਰ ਫੇਰ ਸਕਦੇ। ਈਵਨ then ਹੁਣ ਜੇ ਯੂਪੀ ਤੋਂ ਬਾਅਦ ਭਗਵੰਤ ਮਾਨ ਬੁਲਡੋਜ਼ਰ ਫੇਰਦਾ ਤੇ ਫੇਰ ਉਹ ਇਹ ਦੱਸੇ ਨਾ ਕਿ ਅੰਮ੍ਰਿਤਸਰ ਦੇ ਐਸਐਚਓ ਕੋਲੋਂ ਨਿਕਲਿਆ ਕਿ ਨਹੀਂ, ਉਹਦੇ ਤੇ ਕਿਉਂ ਨਹੀਂ ਉਹਦੀ ਕੋਠੀਆਂ ਤੇ ਬੁਲਡੋਜ਼ਰ ਫਿਰਿਆ? ਬਠਿੰਡੇ ਦੇ ਵਿੱਚ ਉਹ ਕੁੜੀ ਕੋਲੋਂ ਨਿਕਲਿਆ ਕਿ ਨਹੀਂ?
ਪੁਲਿਸ ਕਾਂਸਟੇਬਲ ਕੁੜੀ ਸੀ ਅਮਨਦੀਪ ਕੌਰ, ਕਾਫੀ ਚਰਚਾ ਰਹੀ ਆ ਜੀ।
ਉਹਦੀ ਐਡੀ ਵੱਡੀ ਜਿਹੜੀ ਮਹੱਲ ਆ, ਉਹਦੇ ਤੇ ਬੁਲਡੋਜ਼ਰ ਕਿਉਂ ਨਹੀਂ ਫਿਰਿਆ? ਬੁਲਡੋਜ਼ਰ ਕਿੱਥੇ ਫਿਰਨਾ? ਜਿੱਥੇ ਨਾ ਚਾਰ ਕੰਧਾਂ ਵੀ ਨਹੀਂ ਪੂਰੀਆਂ, ਉੱਥੇ ਬੁਲਡੋਜ਼ਰ ਫੇਰ ਦੇਣਾ। ਕਾਸ ਲਈ? ਨਾਂ ਲਈ। ਇਹ ਸਟੰਟ ਹੈ ਪੂਰਾ। ਇਹ ਜੇ ਮਤਲਬ ਜੇ ਅਸੀਂ ਸੱਚਮੁੱਚ ਨਸ਼ੇ ਨੂੰ ਖਤਮ ਕਰਨਾ ਹੋਵੇ ਨਾ, ਤਾਂ ਨੰਬਰ 1 ਕਿ ਸਾਰੇ ਸਮਾਜ ਦੇ ਹਰੇਕ ਵਰਗ ਨੂੰ ਉਹਨਾਂ ਨੂੰ ਨਾਲ ਲੈਣਾ ਚਾਹੀਦਾ ਇਮਾਨਦਾਰੀ ਨਾਲ, ਜੇ ਸੱਚੀ ਮੁੱਚੀ ਖਤਮ ਕਰਨਾ ਚਾਹਣਾ। ਨੰਬਰ 2, ਕਾਲਜਾਂ ਦੇ, ਯੂਨੀਵਰਸਿਟੀਆਂ ਦੇ ਇੰਨੇ ਪ੍ਰੋਫੈਸਰ ਨੇ, ਉਹ ਕਿਉਂ ਨਹੀਂ ਕਾਉਂਸਲਿੰਗ ਸੈਸ਼ਨ ਚਲਾਉਂਦੇ? ਕਿਉਂ ਨਹੀਂ ਕਾਉਂਸਲਿੰਗ ਕਰਾਉਂਦੇ ਪਿੰਡਾਂ ਦੇ ਵਿੱਚ ਕਿ ਅਸੀਂ ਬੱਚਿਆਂ ਨੂੰ ਉਹ ਕੁਝ ਦੱਸ ਸਕੀਏ ਬਈ ਆਹ ਜਿਹੜਾ ਰਾਹ ਹੈ ਨਾ, ਇਹ ਅੰਨ੍ਹੇ ਖੂਹ 'ਚ ਜਾਂਦਾ, ਮਰ ਜਾਓਗੇ। ਅਸੀਂ ਉਹ ਰਾਹ ਦੱਸੀਏ ਕਿ ਅਸੀਂ ਤਾਂ ਮਰੇ ਹੋਏ ਨੂੰ ਖੂਹ 'ਚ, ਅਸੀਂ ਤਾਂ ਜਿਹੜੇ ਜਿੰਦਾ ਬੰਦਾ ਉਹਨੂੰ ਖੂਹ 'ਚ ਸੁੱਟਣ ਨੂੰ ਤਿਆਰ ਆ। ਮਤਲਬ ਕਿ ਇਹ ਗੱਲਾਂ ਜਿਹੜੀਆਂ ਨੇ ਚੰਗੀਆਂ ਨਹੀਂ, ਇਹ ਔਰਤਾਂ ਤੇ ਬਹੁਤ ਪ੍ਰਭਾਵ ਪਾ ਰਹੀਆਂ। ਸਾਰੇ ਸਮਾਜ ਨੂੰ ਤੋੜ ਰਿਹਾ ਨਸ਼ਾ, ਸਾਰੇ ਔਰਤਾਂ ਨੂੰ ਤੋੜ ਰਿਹਾ ਨਸ਼ਾ। ਅਸੀਂ ਤਾਂ ਆਪ ਸਾਰੇ ਘਰਾਂ ਘਰਾਂ 'ਚ ਦੁਖੀ ਹਾਂ। ਤੁਸੀਂ ਮੈਨੂੰ ਇਹ ਦੱਸੋ ਵੀ ਕਿਹੜੀ ਉਹ ਮਾਂ ਆ, ਕਿਹੜੀ ਭੈਣ ਆ, ਕਿਹੜੀ ਦਾਦੀ ਆ, ਕਿਹੜੀ ਨਾਨੀ ਆ, ਜਿਹੜੀ ਇਸ ਚੀਜ਼ ਤੋਂ ਦੁਖੀ ਨਹੀਂ? ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਉਹਦਾ ਭਰਾ, ਤਾਂ ਉਹ ਵਿਚਾਰੀ ਅੰਦਰੋਂ ਵੈਣ ਪਾਉਂਦੀ ਹੈ। ਉਹਦਾ ਪੁੱਤਰ ਆ, ਸਿਵੇ ਬਲਦੇ ਪਏ ਨੇ ਰੋਜ਼, ਤਾਂ ਵੈਣ ਪਾਉਂਦੀ ਹੈ।
ਇਹਨਾਂ ਸਾਰਿਆਂ ਮੁੱਦਿਆਂ ਨੂੰ ਲੈ ਕੇ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਆ, ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਹੈਗੀ ਹੈ ਕਿ ਤੁਹਾਡੀ ਸਰਕਾਰਾਂ ਦੀ ਨੇਕ ਨੀਅਤ ਹੀ ਹੈਗੀ ਕਿ ਨਹੀਂ, ਨੀਅਤ ਹੈਗੀ ਕਿ ਨਹੀਂ? ਜੇ ਨੀਅਤ ਚੰਗੀ ਹੋਈ ਤਾਂ ਉਹਨਾਂ ਨੂੰ ਨਾ ਜਗ੍ਹਾ ਜਗ੍ਹਾ ਤੇ ਨਾ ਉਹ ਵੱਡੇ ਵੱਡੇ ਜਿਹੜੇ ਉਹ ਹੋਰਡਿੰਗ ਲਾਉਣ ਦੀ ਲੋੜ ਨਹੀਂ, ਯੁੱਧ ਨਸ਼ਿਆਂ ਵਿਰੁੱਧ, 737 ਫੜ ਲਏ ਜੀ, ਫਲਾਣੇ ਕਰ ਲਏ ਜੀ, ਢਿੰਗੜੇ ਕਰ ਲਏ ਜੀ, ਉਹ ਨਹੀਂ ਕਰਨ ਦੀ ਲੋੜ। ਉਹ ਉੱਥੇ ਪੈਸੇ ਕਿਉਂ ਬਰਬਾਦ ਕਰ ਰਹੇ ਆ? ਉਹ ਕਰਨ ਕਿ ਸਿਆਣੇ ਬੰਦੇ ਨੇ ਸਾਡੇ ਕੋਲ ਪੰਜਾਬ 'ਚ ਬਹੁਤ ਇੰਟੈਲੀਜੈਂਸੀ ਹੈ, ਉਹ ਉਹਨਾਂ ਨਾਲ ਮੀਟਿੰਗਾਂ ਕਰਨ। ਇਹ ਸੋਚਦੇ ਨੇ ਕਿ ਸਾਡੇ ਮੰਤਰੀ ਵੀ ਬੜੇ ਇੰਟੈਲੀਜੈਂਟ ਨੇ, ਵੀ ਉਹਨਾਂ ਨਾਲ ਮੀਟਿੰਗਾਂ ਕਰਨ, ਉਹਨਾਂ ਤੋਂ ਸੁਝਾਅ ਲੈਣ ਬਈ ਆਪਾਂ ਨੇ ਸੱਚਮੁੱਚ ਨਸ਼ਾ ਜਿਹੜਾ ਖਤਮ ਕਰਨਾ, ਸਾਨੂੰ ਤੁਸੀਂ ਇੱਕ ਮਤਲਬ ਕਿ ਸੁਝਾਅ ਦਿਓ ਵੀ ਆਪਾਂ ਕਿਵੇਂ ਕਰੀਏ, ਅਸੀਂ ਤੁਹਾਡੇ ਮੁਤਾਬਕ ਕਰਨ ਨੂੰ ਤਿਆਰ ਹਾਂ। ਕਿਉਂ ਨਹੀਂ ਯਾਰ, ਨਸ਼ਾ ਕਿੱਦਾਂ ਨਹੀਂ ਖਤਮ ਹੋਊਗਾ? ਕਿਵੇਂ ਨਹੀਂ ਖਤਮ ਹੋਊਗਾ? ਫੇਰ ਖਤਮ ਹੋਊਗਾ, ਆਹ ਸਟੰਟਾਂ ਨਾਲ ਨਹੀਂ ਹੋਣਾ।
ਠੀਕ ਹੈ ਜੀ, ਸਾਡੇ ਚੈਨਲ ਤੇ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ।